ਮਿੱਤ।
ਸੰਤ ਕੇ ਦੋਖੀ ਕੋ ਡਾਨ ਲਾਗੈ।
ਸੰਤ ਕੇ ਦੋਖੀ ਕੋ ਸਭ ਤਿਆਗੈ।
ਸੰਤ ਕਾ ਦੋਖੀ ਮਹਾ ਅਹੰਕਾਰੀ।
ਸੰਤ ਕਾ ਦੋਖੀ ਸਦਾ ਬਿਕਾਰੀ।
ਸੰਤ ਕਾ ਦੋਖੀ ਜਨਮੈ ਮਰੈ।
ਸੰਤ ਕੀ ਦੁਖ ਨਾ ਸੁਖ ਤੇ ਟਰੈ।
ਸੰਤ ਕੇ ਦੋਖੀ ਕੋ ਨਾਹੀ ਠਾਓ।
ਨਾਨਕ ਸੰਤ ਪਾਤਲ ਲੋਹਿ ਮਿਲਾਏ।
ਸੰਤ ਕਾ ਦੋਖੀ ਅਧ ਬੀਜ ਤੇ ਟੂਟੈ।
ਸੰਤ ਕਾ ਦੋਖੀ ਕਿਤੇ ਕਾਜ ਨਾ ਪਹੁੰਚੈ।
ਸੰਤ ਕੇ ਦੋਖੀ ਕੋ ਧਿਆਨ ਪਰਮਾਈਐ।
ਸੰਤ ਕਾ ਦੋਖੀ ਉਜੜ ਪਾਈਐ।
ਸੰਤ ਕਾ ਦੋਖੀ ਅੰਤਰ ਤੇ ਥੋਥਾ।
ਜੋ ਸਾਸ ਬਿਨਾ ਮਿਰਤ ਕੀ ਲੋਥਾ।
ਸੰਤ ਕੇ ਦੋਖੀ ਕੀ ਜੜ ਕਿਛ ਨਾਹੇ।
ਆਪਨ ਬੀਜ ਆਪੇ ਹੀ ਖਾਹੇ।
ਸੰਤ ਕੇ ਦੋਖੀ ਕੋ ਅਵਰ ਨ ਰਾਖਨ ਹਾਰ।
ਨਾਨਕ ਸੰਤ ਪਾਤੈ ਲਏ ਉਬਾਰ।
ਸੰਤ ਕਾ ਦੋਖੀ ਇਉ ਬਿਲ ਲਾਏ।
ਜੋ ਜਲ ਬਿਉਣ ਮਛਲੀ ਤੜਫੜਾਏ।
ਸੰਤ ਕਾ ਦੋਖੀ ਭੂਖਾ ਨਹੀਂ ਰਾਜੈ।
ਜੋ ਪਾਵੇ ਕੀ ਅੰਦਰ ਨਹੀਂ ਤਰਾਪੈ।
ਸੰਤ ਕਾ ਦੋਖੀ ਛੁੱਟੇ ਅਕੇਲਾ।
ਸੰਤ ਕਾ ਦੋਖੀ ਧਰਮ ਹੇ
ਜਿਉ ਬੁਵਾੜ ਤਿਲ ਖੇਤ ਮਾਹੇ ਦੁਹੇਲਾ। ਸੰਤ ਕਾ ਦੋਖੀ ਧਰਮ ਤੇ ਰਹਿਤ।
ਸੰਤ ਕਾ ਦੋਖੀ ਸਦ ਮਿਥਿਆ ਕਹਿਤ।
ਕਿਰਤ ਨਿੰਦਕ ਕਾ ਧੁਰ ਹੀ ਪਿਆ।
ਨਾਨਕ ਜੋ ਸੁਖ ਸੋਈ ਥਿਆ।
ਸੰਤ ਕਾ ਦੋਖੀ ਬਿਗੜ ਰੂਪ ਹੋਏ ਜਾਏ।
ਸੰਤ ਕਾ ਦੋਖੀ ਕੋ ਦਰਗਹਿ ਮਿਲੇ ਸਜਾਏ।
ਸੰਤ ਕਾ ਦੋਖੀ ਸਦਾ ਸਹਿਕਾਈਐ।
ਸੰਤ ਕੋ ਦੋਖੀ ਨਾ ਮਰੇ ਨਾ ਜਵਾਈਐ।
ਸੰਤ ਕੇ ਦੋਖੀ ਕੀ ਪੁੱਜੇ ਨ ਆਸਾ।
ਸੰਤ ਕਾ ਦੋਖੀ ਉਠ ਚਲੇ ਨਿਰਾਸਾ।
ਸੰਤ ਕਾ ਦੋਖ ਨ ਤ੍ਰਿਸ਼ਟਾ ਕੋਏ।
ਜੈਸਾ ਭਾਵੇ ਤੈਸਾ ਕੋਈ ਹੋਏ।
ਪਿਆ ਕਿਰਤ ਨ ਮੇਟੈ ਕੋਏ।
ਨਾਨਕ ਜਾਣੈ ਸੱਚਾ ਸੋਏ।
ਸਭ ਘਟ ਤਿਸਕੇ ਉਹ ਕਰਨੈ ਹਾਰ।
ਸਦਾ ਸਦਾ ਤਿਸ ਕੋ ਨਮਸਕਾਰ।
ਪ੍ਰਭ ਕੀ ਉਸਤਤ ਕਰਹੁ ਦਿਨ ਰਾਤ।
ਤਿਸੇ ਧਿਆਵੋ ਸਾਸ ਗਰਾਸ।
ਸਭ ਕੁਛ ਵਰਤੈ ਤਿਸ ਕਾ ਕੀਆ।
ਜੈਸਾ ਕਰੇ ਤੈਸਾ ਕੋ ਥੀਆ।
ਆਪਣਾ ਖੇਲ ਆਪ ਕਰਨੈ ਹਾਰ।
ਦੂਸਰ ਕੌਣ ਕਹੇ ਵਿਚਾਰ।
ਜਿਸਨੂੰ ਕਿਰਪਾ ਕਰੈ ਤਿਸ ਆਪਨ ਨਾਮ ਦੇ।
ਬੜ ਭਾਗੀ ਨਾਨਕ ਜਨ ਸੇ।
ਸ਼ਲੋਕ।
ਤਜੋ ਸਿਆਣਪ ਸੁਰਜਨ ਹੋ।
ਸਿਮਰੋ ਹਰ ਹਰ ਰਾਏ।
ਏਕ ਆਸ ਹਰ ਮਨ ਰਖੋ।
ਨਾਨਕ ਦੂਖ ਭਰਮ ਭਉ ਜਾਏ।
ਅਸ਼ਟਪਦੀ। ਮਾਨੁਖ ਕੀ ਟੇਕ ਬਿਰਥੀ ਸਭ ਜਾਨ।
ਦੇਵ ਕੋ ਏਕੇ ਭਗਵਾਨ।
ਜਿਸ ਕੈ ਦੀਐ ਰਹਿ ਅਗਾਏ।
ਬਹੁ ਨ ਤ੍ਰਿਸ਼ਨਾ ਲਾਗੇ ਆਏ।
ਮਾਰਾ ਰਾਖੈ ਏਕੋ ਆਪ।
ਮਾਨੁਖ ਕਿਛ ਨਾਹੀ ਹਾਥ।
ਤਿਸ ਕਾ ਹੁਕਮ ਬੂਝ ਸੁਖ ਹੋਏ।
ਤਿਸ ਕਾ ਨਾਮ ਰਖ।
ਪਰੋਏ।
ਸਿਮਰ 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 ਪ੍ਰਭ ਸੋਏ।
ਨਾਨਕ ਬਿਗਨ ਨ ਲਾਗੇ ਕੋਏ।
ਉਸਤਤ ਮਨ ਮੈਂ ਕਰ ਨਿਰੰਕਾਰ।
ਕਰ ਮਨ ਮੇਰੇ ਸਤ ਵਿਵਹਾਰ।
ਨਿਰਮਲ ਰਸਨਾ ਅੰਮ੍ਰਿਤ ਪੀਓ।
ਸਦਾ ਸੋਹਿਲਾ ਕਰ ਲੈ ਜੀਓ।
ਨੈਨੋ ਪੇਖ ਠਾਕੁਰ ਕਾ ਰੰਗ।
ਸਾਧ ਸੰਗ ਬਿਨਸੈ ਸਭ ਸੰਗ।
ਚਰਨ ਚਲੋ ਮਾਰ ਗੋਬਿੰਦ।
ਮਿਟੈ ਪਾਪ ਜਪਿਏ ਹਰ ਬਿੰਦ।
ਕਰ ਹਰ ਕਰਮ ਸ਼ਰਵਨ ਹਰ ਕਥਾ।
ਹਰ ਦਰਗਹਿ ਨਾਨਕ ਊਜਲ ਮਥਾ।
ਬੜ ਭਾਗੀ ਤੇ ਜਨ ਜਗ ਮਾਹੇ।
ਸਦਾ ਸਦਾ ਹਰ ਕੇ ਗੁਣ ਗਾਏ।
RAM ਨਾਮ ਜੋ ਕਰੈ ਵਿਚਾਰ।
ਸੇ ਗੁਣਵੰਤ ਗਲੀ ਸੰਸਾਰ।
ਮਨ ਤਨ ਮੁਖ ਬੋਲੇ ਹਰ ਮੁਖੀ।
ਸਦਾ ਸਦਾ ਜਾਣੋ ਤੇ ਸੁਖੀ।
ਏਕੋ ਏਕ ਏਕ ਪਛਾਨੈ।
ਏਕੋ ਕੀਓ ਸੋਝੀ ਜਾਣੈ।
ਨਾਮ ਸੰਗ ਜਿਸ ਕਾ ਮਨ ਮਾਨਿਆ।
ਨਾਨਕ ਤਿਨਹਿ ਨਿਰੰਜਨ ਜਾਣਿਆ।
ਗੁਰ ਪ੍ਰਸਾਦ ਆਪਣੇ ਆਪ ਸੁਝੈ।
ਤਿਸ ਕੀ ਜਾਣੋ ਤਿਸ ਨਾ ਬੁਝੈ।
ਸਾਧ ਸੰਗ ਹਰ ਹਰ ਜਸ ਕਹਿਤ।
ਸਰਬ ਰੋਗ ਤੇ ਉਹ ਜਗ ਰਹਿਤ।
ਅਨਦਿਨ ਕੀਰਤਨ ਕੇਵਲ ਬਖਿਆਨ।
ਗ੍ਰਿਹਸਤ ਮੈਂ ਸੋਈ ਨਿਰਬਾਨ।
ਏਕ ਉਪਰ ਜਿਸ ਜਨ ਕੀ ਆਸਾ।
ਕਟਕੇ ਜਮ ਕੀ ਫਾਸਾ।
ਪਾਰ ਬ੍ਰਹਮ ਕੀ ਜਿਸ ਮਨ ਭੂਖ।
ਨਾਨਕ ਤਿਸੈ ਨ ਲਾਗੈ ਦੂਖ।
ਜਿਸ ਕੋ ਹਰ ਪ੍ਰਭ ਮਨ ਚਿਤ ਆਵੈ।
ਸੋ ਸੰਤ ਸੁਹੇਲਾ ਨਹੀਂ ਡੁਲਾਵੈ।
ਜਿਸ ਪ੍ਰਭ ਆਪਣਾ ਕਿਰਪਾ ਕਰੈ।
ਸੋ ਸੇਵਕ ਕੋ ਕਿਸ ਤੇ ਡਰੈ।
ਜੈਸਾ ਸਾ ਤੈਸਾ ਦ੍ਰਿਸ਼ਟਾਇਆ।
ਆਪਣੇ ਕਾਰਜ ਮੈਂ ਆਪ ਸਵਾਇਆ।
ਸੋਧਤ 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 ਸੀਜਿਆ।
ਗੁਰ ਪ੍ਰਸਾਦ ਤਤ ਸਭ ਬੂਝਿਆ।
ਜਬ ਦੇਖੋ ਤਬ ਸਭ ਕਿਛ ਮੂਲ।
ਨਾਨਕ ਸੋ ਸੂਖਮ ਸੋਈ ਅਸਥੂਲ।
ਨਹਿ ਕਿਛ ਜਨਮੈ ਨਹਿ ਕਿਛ ਮਰੈ।
ਆਪਨ ਚਲਤੇ ਆਪ ਹੀ ਕਰੈ।
ਆਵਨ ਜਾਵਨ ਦ੍ਰਿਸ਼ਟਨ ਦ੍ਰਿਸ਼ਟ।
ਆਗਿਆਕਾਰੀ
ਧਾਰੀ ਸਭ ਸ੍ਰਿਸ਼ਟ।
ਆਪੇ ਆਪ ਸਗਲ ਮੈਂ ਆਪ।
ਅਰਖ ਜੁਗਤ ਰਚ ਥਾਪੋ ਥਾਪ।
ਅਬਨਾਸੀ ਨਾਹੀ ਕਿਛ ਖੰਡ।
ਧਾਰਨ ਧਾਰ ਰਹੋ ਬ੍ਰਹਮੰਡ।
ਲਾਖਾ ਪੇ ਪੁਰਖ ਪ੍ਰਤਾਪ।
ਆਪ ਜਪਾਏ ਤਾ ਨਾਨਕ ਜਾਪ।
ਜਿਨ ਪ੍ਰਭ ਜਾਤਾ ਸੋ ਸੋਭਾਵੰਤ।
ਸਗਲ ਸੰਸਾਰ ਉਧਰੈ ਤਿਨ ਮੰਤ।
ਪ੍ਰਭ ਕੇ ਸੇਵਕ ਸਗਲ ਉਦਾਰਨ।
ਪ੍ਰਭ ਕੇ ਸੇਵਕ ਦੂਖ ਵਿਸਾਰਨ।
ਆਪੇ ਮੇਲ ਲਏ ਕਿਰਪਾਲ।
ਗੁਰ ਕਾ ਸ਼ਬਦ ਜਬ ਭਏ ਨਿਹਾਲ।
ਉਨ ਕੀ ਸੇਵਾ ਸੋਈ ਲਾਗੈ।
ਜਿਸਨੂੰ ਕਿਰਪਾ ਕਰੇ ਬੜ ਭਾਗੈ।
ਨਾਮ ਜੋਦ ਪਾਵੈ ਬਿਸਰਾਮ।
ਨਾਨਕ ਤਿਨ ਪੁਰਖ ਕੋ ਊਤਮ ਕਰ ਮਾਨ।
ਜੋ ਕਿਛ ਕਰੈ ਸੋ ਪ੍ਰਭ ਕੈ ਰੰਗ।
ਸਦਾ ਸਦੇ ਬਸੇ ਹਰ ਸੰਗ।
ਸਹਿਜ ਸੁਭਾਏ ਹੋਵੈ ਸੋ ਹੋਏ।
ਕਰਨੇ ਹਰ ਪਛਾਣੇ ਸੋਏ।
ਪ੍ਰਭ ਕਾ ਕੀਆ ਜਨ ਮੀਠ ਲਗਾਨਾ।
ਜੈਸਾ ਸਾ ਤੈਸਾ ਦ੍ਰਿਸ਼ਟਾਨਾ।
ਜਿਸ ਤੇ ਉਪਜੇ ਤਿਸ ਮਾਹਿ ਸਮਾਏ।
ਓਏ ਸੁਖ ਨਿਧਾਨ ਗੁਰੂ ਬਨ ਆਏ।
ਆਪਸ ਕੋ ਆਪ ਦੀਨੋ ਮਾਨ।
ਨਾਨਕ ਪ੍ਰਭ ਜਨ ਏਕੋ ਜਾਨ।
ਸ਼ਲੋਕ।
ਸਰਬ ਕਲਾ ਭਰਪੂਰ ਪ੍ਰਭ।
ਬਿਰਥਾ ਜਾਣਨ ਹਾਰ।
ਜਾ ਕੇ ਸਿਮਰਨ ਉਦਰੀਐ।
ਨਾਨਕ ਤਿਸ ਬਲਿਹਾਰ।
ਅਸ਼ਟਪਦੀ ਟੂਟੀ ਗੰਢ ਨਿਹਾਰ ਗੋਪਾਲ।
ਸਰਬ ਜੀਆ ਆਪੇ ਪ੍ਰਤਪਾਲ।
ਸਗਲ ਕੀ ਚਿੰਤਾ ਜਿਸ ਮਨ ਮਹਾਹੇ।
ਤਿਸ ਤੇ ਬਿਰਥਾ ਕੋਈ ਨਾਹੇ।
ਰੇ ਮਨ ਮੇਰੇ ਸਦਾ ਹਰ ਜਪ।
ਅਬਨਾਸੀ ਪ੍ਰਭ ਆਪੇ ਆਪ।
ਆਪਨ ਕੀਆ ਕਛੁ ਨ ਹੋਏ।
ਜੇ ਸੋ ਪ੍ਰਾਨੀ ਲੋਚੈ ਕੋਏ।
ਤਿਸ ਬਿਨ ਨਾਹੀ ਤੇਰੇ ਕਿਛ ਕਾਮ।
ਗਤ ਨਾਨਕ ਜਪ ਏਕ ਹਰ ਨਾਮ।
ਰੂਪਵੰਤ ਹੋਏ ਨਾਹੀ ਮੋਹੇ।
ਪ੍ਰਭ ਕੀ ਜੋਤ ਸਗਲ ਘਟ ਸੋਹੈ।
ਧਨਵੰਤਾ ਹੋਏ ਕਿਆ ਕੋ ਗਰਬੈ।
ਜਾ ਸਭ ਕਿਛ ਕਾ ਦੀਆ ਦਰਬੈ।
ਅਤ ਸੂਰਾ ਜੇ ਕਉ ਕਹਾਵੈ।
ਪ੍ਰਭ ਕੀ ਕਲਾ ਬਿਨਾ ਕਹਿ ਧਾਵੈ।
ਜੇ ਕੋ ਹੋਏ ਬਹਿ ਦਾਤਾਰ।
ਤਿਸ ਦੇਨਹਾਰ ਜਾਣੇ ਗਾਵਾਰ।
ਜਿਸ ਗੁਰ ਪ੍ਰਸਾਦ ਟੂਟੇ ਹੋ ਰੋਗ।
ਨਾਨਕ ਸੋ ਜਨ ਸਦਾ ਅਰੋਗ।
ਜੋ ਮੰਦਰ ਕੋ ਥਾਮੇ ਥੰਮਨ।
ਗੁਰ ਕਾ ਸ਼ਬਦ ਮਨਹਿ ਅਸਥੰਮਨ।
ਜੋ ਖਾਵ ਨਾਵ ਚੜ ਤਰੈ।
ਪ੍ਰਾਣੀ ਗੁਰ ਚਰਨ ਲਗਤ ਨਿਸਤਰੈ।
ਜੋ ਅੰਧਕਾਰ ਦੀਪ ਪ੍ਰਗਾਸ।
ਗੁਰ ਦਰਸ਼ਨ ਦੇਖ ਮਨ ਹੋਏ ਵਿਗਾਸ।
ਜੋ ਮਹਾ ਉਦਿਆਨ ਮੈਂ ਮਾਰਗ ਪਾਵੈ।
ਸਾਧੂ ਸੰਗ ਮਿਲ ਜੋਤ ਪ੍ਰਗਟਾਵੈ।
ਤੇ ਸੰਤਨ ਕੀ ਬਾਛੋ ਧੂਰ।
ਨਾਨਕ ਕੀ ਹਰ ਲੋਚਾ ਪੂਰ।
ਮਨ ਮੂਰਖ ਕਾਹੇ ਬਿਲ ਲਾਈਐ।
ਪੂਰਬ ਲਿਖੇ ਕਾ ਲਿਖਿਆ ਪਾਈਐ।
ਦੂਖ ਸੂਖ ਪ੍ਰਭ ਦੇਵਨਹਾਰ।
ਅਵਰ ਤਿਆਗ ਤੂੰ ਤਿਸੈ ਚਿਤਾਰ।
ਜੋ ਕਛ ਕਰੇ ਸੋਈ ਸੁਖ ਮਾਨ।
ਭੂਲਾ ਕਾਇ ਫਿਰੇ ਆਜਾਨ।
ਕੌਣ ਬਸਤ ਆਈ ਤੇਰੇ ਸੰਗ।
ਲਪਟ ਰਹੋ ਰਸ ਲੋਭੀ ਪਤੰਗ।
RAM ਨਾਮ ਜਬ ਹਿਰਦੇ ਮਾਹੇ।
ਨਾਨਕ ਪਤ ਸੇਤੀ ਕਰ ਜਾਹੇ।
ਦੂਖ ਸੂਖ ਪ੍ਰਭ ਦੇਵਨਹਾਰ।
ਅਵਰ ਤਿਆਗ ਤੂੰ ਤਿਸੈ ਚਿਤਾਰ।
ਜੋ ਕਛ ਕਰੇ ਸੋਈ ਸੁਖ ਮਾਨ।
ਭੂਲਾ ਕਾਇ ਫਿਰੇ ਆਜਾਨ।
ਕੌਣ ਬਸਤ ਆਈ ਤੇਰੇ ਸੰਗ।
ਲਪਟ ਰਹੋ ਰਸ ਲੋਭੀ ਪਤੰਗ।
RAM ਨਾਮ ਜਬ ਹਿਰਦੇ ਮਾਹੇ।
ਨਾਨਕ ਪਤ ਸੇਤੀ ਕਰ ਜਾਹੇ।
ਕੌਣ ਬਸਤ ਆਈ ਤੇਰੇ ਸੰਗ।
ਲਪਟ ਰਹੋ ਰਸ ਲੋਭੀ ਪਤੰਗ।
RAM ਨਾਮ ਜਬ ਹਿਰਦੇ ਮਾਹੇ।
ਨਾਨਕ ਪਤ ਸੇਤੀ ਕਰ ਜਾਹੇ।
RAM ਨਾਮ ਜਪ ਹਿਰਦੇ ਮਾਹੇ।
ਨਾਨਕ ਪਤ ਸੇਤੀ ਘਰ ਜਾਹੇ।